ਚਾਰ ਭੈਣਾਂ ਦੇ ਇਕਲੌਤੇ ਭਰਾ ਦੀ ਅਮਰੀਕਾ ਦੇ ਵਿੱਚ ਹੋਈ ਮੌਤ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਿਸ ਦੀ ਉਮਰ 25 ਸਾਲ ਦੀ ਸੀ, ਜੋ ਕਿ 4 ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ ਆਪਣੇ ਦੋਸਤ ਦੇ ਕੋਲ। ਤਾਂ ਜਦੋਂ ਵਾਪਸ ਕੰਮ ਤੋਂ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਨਾਲ ਵੱਡਾ ਹਾਦਸਾ ਵਾਪਰ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਆਪਣੀਆਂ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਤੇ 4 ਮਹੀਨੇ ਪਹਿਲਾਂ ਹੀ ਅਮਰੀਕਾ ਗਿਆ ਸੀ, ਜਿੱਥੇ ਉਸ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ ਤੇ ਜਿਸ ਤੋਂ ਬਾਅਦ ਮਾਪਿਆਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਭਾਰਤ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਲਾਸ਼ ਪੰਜਾਬ ਲਿਆਂਦੀ ਜਾਵੇ ਤਾਂ ਕਿ ਅੰਤਿਮ ਸੰਸਕਾਰ ਆਪਣੇ ਘਰ ਕਰ ਸਕਣ।
ਪਹਿਲਾਂ ਇੰਗਲੈਂਡ, ਆਸਟ੍ਰੇਲੀਆ ਗਿਆ ਸੀਗਾ ਜੀ। ਆਸਟ੍ਰੇਲੀਆ ਤੋਂ ਵਾਪਸ ਆ ਗਿਆ ਸੀਗਾ 2.5 ਮਹੀਨਿਆਂ ਦੇ ਵਿੱਚ ਅਤੇ 2016 ਦੇ ਵਿੱਚ ਇੰਗਲੈਂਡ ਚਲ ਗਿਆ। ਸਾਡੀ ਮਾਤਾ ਬਿਮਾਰ ਹੋ ਗਈ ਸੀ, ਫਿਰ ਆ ਗਿਆ ਸੀਗਾ ਵਾਪਸ ਜੀ ਉਹ, ਅਤੇ 2019 ਦੇ ਵਿੱਚ ਵਾਪਸ ਆ ਗਿਆ ਸੀਗਾ। 2022 ਦੇ ਵਿੱਚ ਕੈਨੇਡਾ ਚਲ ਗਿਆ। 2 ਸਾਲ ਰਹਿਣ ਤੋਂ ਬਾਅਦ ਵਿੱਚ 4 ਮਹੀਨੇ ਹੁਣ ਹੋ ਗਏ ਸੀ USA ਗਏ ਨੂੰ। ਕੰਮ ਤੋਂ ਵਾਪਸ ਆ ਰਿਹਾ ਸੀਗਾ, ਫਿਰ ਰੋਡ ਐਕਸੀਡੈਂਟ ਹੋ ਗਿਆ ਸਕੂਟਰ 'ਤੇ।
ਕਿੱਦਾਂ ਪਤਾ ਲੱਗਾ ਤੁਹਾਨੂੰ ਉੱਥੇ ਐਕਸੀਡੈਂਟ ਦਾ?
ਸਾਡਾ ਦੋਸਤ ਹੈ ਚੰਦਰਪਾਲ, ਉਹਨੇ ਫੋਨ ਸਾਨੂੰ ਕੀਤਾ ਜੀ ਵੀ ਐਕਸੀਡੈਂਟ ਹੋ ਗਿਆ। ਉਹਨਾਂ ਥਰੂ ਪਤਾ ਲੱਗਾ ਸੀਗਾ ਜੀ। ਨਹੀਂ, ਉੱਥੇ ਸਾਡੀ ਗੁੱਡੀ, ਪ੍ਰਾਹੁਣਾ, ਸਾਡੇ ਭੂਆ ਦਾ ਮੁੰਡਾ, ਸਾਡੇ ਰਿਸ਼ਤੇਦਾਰ ਹੋਰ ਚਲੇ ਗਏ, ਉੱਥੇ ਪਹੁੰਚ ਗਏ ਆ ਜੀ। ਪਹੁੰਚਣ ਤੋਂ ਬਾਅਦ ਉਹਨੂੰ ਬੋਡੀ ਹਸਪਤਾਲ ਦੇਖੀ ਸੀ ਤਾਂ ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਫਿਊਨਰਲ ਦਾ ਉੱਥੇ ਅੱਜ ਮੰਗਲਵਾਰ ਸ਼ਾਮ ਨੂੰ 10:30 ਵਜੇ।
ਮੈਂ ਜੀ ਹਰਮੇਸ਼ ਪਾਠਕ ਮੇਰਾ ਨਾਂ ਹੈ ਜੀ। ਮੈਂ ਰਾਮ ਮੂਰਤੀ ਦੇ ਭੂਆ ਦਾ ਲੜਕਾ ਹਾਂ। ਤਾਂ ਸਾਡਾ ਦੋਹਾਂ ਪਰਿਵਾਰਾਂ ਦਾ ਬਹੁਤ ਬਹੁਤ ਗੂੜ੍ਹਾ ਸੰਬੰਧ ਰਿਹਾ, ਜਿਸ ਤਰ੍ਹਾਂ ਦੋਸਤਾਂ ਮਿੱਤਰਾਂ ਦਾ ਇੱਕ ਦੂਜੇ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝੀਵਾਲਤਾ ਦਾ ਸਾਡਾ ਪਹਿਲਾਂ ਤੋਂ ਸੰਦੇਸ਼ ਰਿਹਾ, ਤਾਂ ਇੱਕ ਰਹੇ ਆ ਪਹਿਲਾਂ ਤੋਂ। ਆਹ ਜਿਹੜਾ ਹੁਣ ਭਾਣਾ ਵਰਤਿਆ ਵੀਰਵਾਰ ਰਾਤ ਨੂੰ, ਇਹਨਾਂ ਨੇ ਮੈਨੂੰ ਸਵੇਰ ਨੂੰ ਫੋਨ ਕੀਤਾ 5:30 ਵਜੇ। ਉਦੋਂ ਮੈਂ ਯੋਗਾ ਦੀ ਕਲਾਸ ਅਟੈਂਡ ਕਰਨ ਗਿਆ ਸੀ। ਜਦੋਂ ਵਾਪਸ ਆਇਆ ਤਾਂ ਮੈਂ ਦੇਖਿਆ ਇਹਦਾ ਫੋਨ ਆਇਆ, ਤਾਂ ਉਸੇ ਸਮੇਂ ਕੈਨੇਡਾ ਤੋਂ ਸਾਡੀ ਮਾਸੀ ਦਾ ਲੜਕਾ ਆਇਆ, ਇਹਨਾਂ ਦੀ ਭੂਆ ਦਾ ਲੜਕਾ। ਹੁਣ ਮੈਨੂੰ ਜਦੋਂ ਹਜੇ ਫੋਨ ਹੀ ਕੀਤਾ, ਮੈਂ ਕਿਹਾ ਜਿਹੜਾ ਰਾਮ ਮੂਰਤੀ ਦਾ ਫੋਨ ਆਇਆ, ਇਹਦਾ ਫੋਨ ਆਇਆ, ਇਹ ਤਾਂ ਕੋਈ ਵੱਡੀ ਘਟਨਾ ਵਾਪਰ ਚੁੱਕੀ ਹੈ। ਉਸੇ ਵੇਲੇ ਫਿਰ ਉਹਨਾਂ ਰੋਂਦੇ ਹੋਏ ਕਿਹਾ ਵੀ ਮੈਂ ਰੋਹਿਤ ਜਿਹੜਾ ਉਹ ਸਭ ਤੋਂ ਦੂਰ ਚਲਾ।
ਤੇ ਕਿੰਨੇ ਭੈਣ ਭਰਾ ਸੀ?
ਇਹ ਚਾਰ ਗੁੱਡੀਆਂ ਤੋਂ ਬਾਅਦ ਹੋਇਆ ਸੀ, ਸਭ ਤੋਂ ਛੋਟਾ ਸੀ। ਪਲੱਸ
ਮੈਰਿਜ ਹੋਈ ਹੈ?
ਮੈਰਿਜ ਜਿੰਦੂਜ ਦੇ ਨਾਲ ਅਸੀਂ ਐਜ ਏ ਸਪੋਜ਼ ਕੈਨੇਡਾ ਗਿਆ ਸੀ, ਤਾਂ ਵਿਆਹ ਜਿਹੜਾ ਸੀ ਉਹ ਨਹੀਂ ਸੀ ਧੁਰ ਚੜ੍ਹਿਆ, ਤਾਂ ਉਹਦੇ ਕਰਕੇ ਜਿਹੜਾ ਨੰਬਰ ਵਗੈਰਾ ਪੁਆਇੰਟਾਂ ਦੇ ਵਿੱਚ ਵੀ ਸਾਨੂੰ ਕਠਿਨਾਈ ਆ ਰਹੀ ਸੀ, ਜਿਹਦੇ ਕਰਕੇ ਅਮਰੀਕਾ ਜਾਣਾ।
ਕਿੰਨੀ ਕੁ ਉਮਰ ਸੀਗੀ?
25 ਸਾਲ ਦਾ ਸੀ, 4 ਅਕਤੂਬਰ 1998 ਦਾ ਜਨਮ ਸੀ।